ਹਾਂਜੀ, ਪਹੁੰਚ ਚੁੱਕੇ ਆਪਾਂ ਉੱਤੇ। ਓਹੋ। ਆ ਕੇ ਬਹਿ ਗਏ ਤੇ। ਓਹੋ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ ਸਾਰਿਆਂ ਦੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਚੱਲੇ ਸੀਗੇ, ਕਿੱਥੇ ਚੱਲੇ ਬਾਈ ਅੱਜ ਆਪਾਂ?
ਅੱਜ ਆਪਾਂ ਚੱਲੇ ਆ ਰੋਪੜ।
ਰੋਪੜ ਰੋ
Maharaja Ranjit Singh Ji ਨੇ ਉੱਥੇ ਜਦੋਂ ਉਹਨਾਂ ਦਾ ਰਾਜ ਸੀਗਾ, ਆਪਣੇ ਹੱਥੀਂ ਉਹਨਾਂ ਨੇ ਨਿਸ਼ਾਨ ਸਾਹਿਬ ਚਲਾਇਆ ਸੀਗਾ।
ਅੱਛਾ ਜੀ, ਓਕੇ ਜੀ, ਓਕੇ,
ਤੇ ਜਾ ਕੇ ਬਾਕੀ ਗੱਲਾਂ ਉੱਥੇ ਕਰਦੇ ਆ ਆਪਾਂ। ਚਲੋ ਹੁਣ ਚੱਲਦੇ ਆ ਆਪਾਂ।
ਚਲ ਠੀਕ ਆ। ਹਾਂਜੀ, ਮਿਲਦੇ ਆ, ਨਾਲੇ ਰਹੋ, ਤੁਹਾਨੂੰ ਵੀ ਲੈ ਕੇ ਜਾਂਦੇ ਆ ਅੱਜ ਆਪਾਂ। ਤੇ ਆਪਣੇ ਨਾਲ ਦੋ ਭਰਾ ਨੇ ਆਪਣੇ, ਜਸ਼ਨ ਗਗੜਾ ਤੇ ਸੰਦੀਪ ਗਗੜਾ। ਆਜੋ ਮਿਲਦੇ ਆ। ਦੇਖੋ ਨਹਿਰ ਦੇ ਨਜ਼ਾਰੇ ਦੇਖੋ ਤੁਸੀਂ। ਇਹ ਕਿਹੜੀ ਨਹਿਰ ਯਾਰ? ਗੜੀ ਵਾਲੀ ਆ ਨਾ?
ਗੜੀ ਵਾਲੀ।
ਆ ਗੜੀ ਵਾਲੀ ਨਹਿਰ ਆ ਜਿਹੜੀ ਮਾਛੀਵਾੜੇ ਨੂੰ ਜਾਂਦੀ ਆ,
ਅੱਛੀ ਬੜੇ ਨੇ ਵੀਰੇ, ਨੀਲੋ ਨਹਿਰ ਦੋਰਾਹਾ।
ਨੀਲੋ ਨਹਿਰ ਦਰਾਜ
कौन है ये लोग? कहां से आते हैं ये?
ਓਏ ਤਾਂ ਇੱਧਰ ਨੂੰ ਆ ਜਾ ਵੀਰੇ, ਓਏ ਇੱਧਰ ਨੂੰ ਆ ਜਾ।
ਜੀ। ਜਾਂਦੇ ਆ ਫਿਰ ਹੁਣ ਆਪਾਂ। ਦੇਖ ਸਾਰੋ ਕਿੰਨੀ ਘੈਂਟ ਲੱਗ ਰਹੀ ਹੈ ਨਹਿਰ।
ਬਾਕੀ ਮਿਲਦੇ ਆ ਆਪਾਂ ਰੋਪੜ ਪਹੁੰਚ ਕੇ।
ਹਾਂਜੀ, ਹੁਣ ਤਾਂ ਆਪਾਂ ਤੁਹਾਨੂੰ ਨਾ ਤੁਹਾਨੂੰ ਮੈਂ ਚੀਜ਼ ਦਿਖਾਉਣੀ ਆ ਯੂਨੀਕ ਜੀ, ਪੁਰਾਣੇ ਜ਼ਮਾਨੇ ਦੀ ਚੀਜ਼। ਹੁਣ ਇਹ ਨਹੀਂ ਪਤਾ ਕੀ ਦਿਖਾਉਣ ਲੱਗਿਆ, ਉਹ ਕਹਿ ਰਿਹਾ ਵੀ ਤੁਹਾਨੂੰ ਪੁਰਾਣੇ ਜ਼ਮਾਨੇ ਦੀ ਚੀਜ਼ ਦਿਖਾਉਣੀ ਆ। ਹਾਂਜੀ ਭਾਈ, ਦੱਸੋ ਕੀ ਦਿਖਾਓ ਸਰ।
ਬਾਈ ਦਿਖਾਉਣੀ ਆ ਆਪਾਂ ਆਪਾਂ ਦਿਖਾਉਣੀ ਆ ਨਾ ਅੰਗਰੇਜ਼ਾਂ ਦੇ ਜ਼ਮਾਨੇ ਦੀ ਚੀਜ਼ ਆ, ਉਹ ਦਿਖਾਵਾਂਗੇ ਤੁਹਾਨੂੰ ਅੱਗੇ ਅੱਗੇ ਵੀਡੀਓ ਦੇ ਵਿੱਚ, ਤੁਸੀਂ ਦੇਖ ਬਣੇ ਰਹੋ।
ਬਾਈ ਕਹਿੰਦਾ ਅੰਗਰੇਜ਼ਾਂ ਦਾ ਜ਼ਮਾਨਾ ਯਾਰ, ਅੰਗਰੇਜ਼ਾਂ ਦੇ ਜ਼ਮਾਨੇ ਥੋੜੀ ਹੁੰਦੀ। ਬਾਈ ਕੋਈ ਗੱਲ ਮਾਲੀ ਦਿਖਾ ਵੀ ਤੇ ਰਿਹਾ, ਚੱਲ ਦਿਖਾ, ਚੱਲ ਆਇਆ।
ਬਾਈ ਹੈਗੀ ਆ ਯਾਰ, ਸਾਹਮਣੇ ਦੇਖੋ ਕਿਸ਼ਤੀ ਆ,
ਰੰਗ ਰੁੰਗ ਕਰਿਆ ਯਾਰ।
ਰੰਗ ਨਹੀਂ ਬਈ, ਉਹ ਅੰਗਰੇਜ਼ਾਂ ਦੇ ਜ਼ਮਾਨੇ ਦੀ ਕਿਸ਼ਤੀ ਆ ਉਹ।
ਚਲ ਐਂ ਦੱਸ, ਅੰਗਰੇਜ਼ਾਂ ਦੇ ਜ਼ਮਾਨੇ ਦੇ ਵੀ ਚੱਲਦੀ ਕਿਵੇਂ ਆ?
ਚੱਲਦੀ ਵੀ ਤੁਹਾਨੂੰ ਦਿਖਾਉਨੇ ਆ, ਆਜੋ ਤੁਹਾਨੂੰ ਉੱਥੇ ਚੱਲਦੇ ਆ ਆਪਾਂ ਉਹਦੇ ਕੋਲ, ਤੁਹਾਨੂੰ ਦਿਖਾਉਨੇ ਆ ਵੀ ਚੱਲਦੀ ਕਿਵੇਂ ਆ ਇਹ। ਵੈਸੇ ਹੁਣ ਤਾਂ ਵੈਸੇ ਬੰਦ ਹੋਈ ਹੋਈ ਆ ਇਹ ਬਹੁਤ ਟਾਈਮ ਤੋਂ, ਜਿਸ ਹਿਸਾਬ ਨਾਲ ਚੱਲਦੀ ਤੁਹਾਨੂੰ ਦਿਖਾਉਂਦੇ।
ਉਹ ਕੰਮ ਕਲਾਕਾਰੀ, ਲੇਕਿਨ ਉਹ ਰੋਡ ਤੇ ਜਾਂਦਾ, ਮੈਂ ਵੀ ਰੋਡ ਤੇ ਜਾਂਦਾ ਉਹਦੇ ਵਿੱਚ ਦੇਖੀ।
ਆਹ ਦੇਖੋ ਬਈ, ਇਹਦੇ ਵਿੱਚ ਹੈਗੀ ਆ ਹੋਲ। ਆਹ ਜੋ ਰੱਸਾ ਏ, ਇਹ ਰੱਸੇ ਨਾਲ ਬੰਨਿਆ ਹੋਇਆ, ਥੱਲੇ ਭਾਰੀ ਚੀਜ਼ ਬੰਨ ਦਿੰਦੇ ਸੀਗੇ, ਉਧਰੋਂ ਚੜ ਜਾਂਦੇ ਸੀਗੇ, ਵਜਨ ਵੱਧ ਹੋਣ ਲੱਗ ਜਾਂਦੀ ਸੀ। ਇੱਕ ਨੇ ਜਿਵੇਂ ਉਧਰ ਜਾਣਾ, ਫਿਰ ਉਧਰ ਉਹ ਹੋਇਆ ਪਾਇਆ ਹੋਇਆ, ਇਹ ਇਦਾਂ ਕਰਕੇ ਚੱਲਦੀ ਸੀਗੀ।
ਜੀ ਤੁਹਾਨੂੰ ਅਜੂਬਾ ਦਿਖਾਉਂਦੇ ਅੱਜ ਦਾ, ਇਹ ਯੂਨੀਕ ਜਿਹੀ ਚੀਜ਼ ਹੈ, ਮੈਂ ਤਾਂ ਪਹਿਲੀ ਵਾਰ ਦੇਖੀ ਆ।
ਜਮਾ ਜਨੀਕ ਚੀਜ਼ ਆ ਬਾਈ, ਜਮਾ ਆਪਣੇ ਏਰੀਏ 'ਚ ਇਹੋ ਜਿਹੀ ਚੀਜ਼ ਹੋਣੀ ਨਹੀਂ।
ਤੁਹਾਨੂੰ ਦਿਖਾਉਂਦੇ ਆ ਯਾਰ, ਆਹ ਤਾਂ ਤੁਸੀਂ ਚੈੱਕ ਕਰ ਸਕਦੇ ਹੋ, ਆਹ ਨਹਿਰ ਜਾ ਰਹੀ ਹੈ ਇੱਧਰ, ਪਰ ਤੁਹਾਨੂੰ ਇੱਧਰ ਦਿਖਾਉਣਾ, ਇੱਧਰ ਸਾਫ਼ ਹੈ ਦੇਖੋ, ਆਹ ਖੇਤਾਂ ਦਾ ਪਾਣੀ ਹੈ। ਅੱਛਾ ਉੱਧਰ ਹੀ ਹੋ ਰਿਹਾ।
ਇਹ ਨਾਲਾ ਬਾਈ, ਨਾਲਾ ਇਹ।
ਨਾ ਇੱਧਰ ਦੇਖੋ, ਆਹ ਨਹਿਰ ਜਾ ਰਹੀ ਹੈ ਲੱਗੀ, ਪਰ ਇੱਧਰਲੇ ਬੰਨੇ ਦੇਖੋ ਸੁੱਕਿਆ ਪਿਆ ਸਾਰਾ, ਪਰ ਇੱਧਰ ਪਾਣੀ ਵਗ ਰਿਹਾ। ਯਾਰ ਬਿਲਕੁਲ ਸਾਫ਼ ਪਿਆ। ਦੇਖ ਲਓ ਕਰਿਸ਼ਮਾ, ਇਹ ਵੀ ਅੰਗਰੇਜ਼ਾਂ ਦੇ ਟਾਈਮ ਦੇ ਹੀ ਉਹ ਆ। ਇਹ ਲੱਗਦਾ ਪੁਲ ਪੁਲ ਹੋਊਗਾ ਨੀਚੇ ਨਾ।
ਥੱਲੇ ਪੁਲੀ ਬਣਾਈ ਹੋਈ ਆ ਬਾਈ, ਉਹ ਪਰਲੀ ਸਾਈਡ ਨੂੰ ਪਾਰ ਹੋ ਜਾਂਦੇ।
ਅੱਛਾ ਪਰਲੀ ਸਾਈਡ ਨੂੰ ਜਾਂਦੀ ਹੈ ਇਹ, ਤਾਂ ਹੀ ਹੈ ਨਾ।
ਹਾਂ, ਪੁਲੀ ਬਣਾਈ ਹੋਈ ਆ ਇਹਨਾਂ ਨੇ।
ਦੇਖੋ ਬੜਾ ਘੈਂਟ ਲੱਗ ਰਿਹਾ ਇਹਦਾ, ਯਾਰ ਹੀ ਨਜ਼ਾਰੇ ਆਏ ਪਏ ਨੇ। ਅਸੀਂ ਤਾਂ ਪਿੰਡਾਂ ਉਹੀ ਦੇਖਦੀ, ਪਾਥੀ ਪੁੱਥੀ ਦੇਖੀ, ਪਾਗਲੇ ਫਿਰਦੇ ਸੀ। ਉਹਦੇ ਮਗਰਮੱਛ, ਗੈਸ ਮਗਰਮੱਛ ਆ।
ਸਾਲਾ ਮਗਰਮੱਛ ਦਾ
ਕਿੰਨਾ ਘੈਂਟ ਲੱਗਦਾ ਨਾ।
ਮਗਰਮੱਛ ਕੱਟਦੀ ਮੇਰਾ ਵੀਰ।
ਕੋਈ ਨਾ। ਤੇ ਹਾਂਜੀ ਆਪਾਂ ਰੋਪੜ ਕੋਲ ਪਹੁੰਚ ਚੁੱਕੇ ਹਾਂ, ਲਗਭਗ ਨੇੜੇ ਹੀ ਆ, ਤੇ ਮਿਲਦੇ ਜਾ ਕੇ ਤੁਹਾਨੂੰ ਉੱਥੇ।
ਹੈਗੀ ਆ
ਆ ਗਿਆ ਕਾਕਾ,
ਮੈਂ ਤੇ ਗਿਰ ਗਿਰ ਜਾਂਦੀ ਆ। ਇੱਕ ਇੱਕ ਵੱਜ ਗਿਆ ਓਏ।
ਚੜਾ ਲੇਗਾ ਉੱਤੇ? ਮੈਨੂੰ ਨਹੀਂ ਲੱਗਦਾ ਚੜਾ ਦੂੰਗਾ। ਤੇਰੀ ਉਹ ਖਾਲਾ ਨਹੀਂ ਗੱਡੀ ਤੇ ਆ ਯਾਰ। ਆਹ ਦੇਖੋ ਰੋਡ ਤੇ ਗੱਭੇ ਕੋਈ ਪਰਾਲੀ ਸੁੱਟ ਗਿਆ, ਕੋਈ ਨਹੀਂ ਚੱਕ ਰਿਹਾ, ਕਿਉਂਕਿ ਗੱਡੀਆਂ ਆ ਰਹੀਆਂ ਨਿੱਘੀ ਜਾ ਰਹੀਆਂ ਨੇ, ਤੇ ਐਵੇਂ ਕੋਈ ਵਿਚਾਰਾ ਸਾਡੇ ਵਰਗਾ ਸਾਧਨ ਤੇ ਹੁੰਦਾ ਹੋਇਆ ਐਵੇਂ ਵਿੱਚ ਮਾਰੇ ਸਾਈਡ ਤੇ ਕਰ ਦਿੰਦੇ ਆਪਾਂ ਇਹਨੂੰ। ਚੱਕ ਲਾ ਬਾਈ ਇਹਨੂੰ, ਕਿੱਥੋਂ ਹੱਥ ਪੈਣਾ ਮੈਂ, ਚੱਲ ਚੱਕ ਲਾ।
ਲੈ ਬਾਈ, ਉਰੇ ਫੜਤੀ, ਸਿਆਲ ਦੇ ਵਿੱਚ ਕੋਈ ਅੱਗ ਲਾਊਗਾ ਇਹਨੂੰ।
ਏਦਾਂ ਰੋਡ ਤੇ ਗੱਭੇ ਪਈ ਸੀਗੀ। ਹੁਣ ਬਾਈ ਬਾਈ ਹੁਣ ਬਾਈਕ ਵਾਲਾ ਬਾਈ ਆਇਆ ਸੀਗਾ, ਹੁਣ ਕੋਲ ਆ ਕੇ ਬ੍ਰੇਕ ਮਾਰੇ ਨੇ, ਬੰਦੇ ਨੂੰ ਨਹੀਂ ਪਤਾ ਚੱਲਦਾ।
ਪਈ ਅੱਗੇ
ਦੇਖੋ ਸਾਹਮਣੇ ਪਈ ਇੱਕ ਹੋਰ ਯਾਰ, ਉਹ ਵੀ ਚੱਕ ਲੈਨੇ ਆਪਾਂ। ਉਹ ਲੱਗੇ ਨੇ ਬਾਈ ਚੱਕਣ ਵਾਲੇ ਗਾਂ।
ਚਲੋ ਆਜੋ, ਦਿਖਾਉਣਾ ਤੁਹਾਨੂੰ ਕਰ ਮਾਰ ਕੇ।
और अगर तुम लोग नए हो तो सब्सक्राइब करो, वो जो लाल वाला बटन है उस पर फूल फेंक के मारो या फिर मोमबत्ती, मुझे नहीं पता, बस क्लिक हो जाना चाहिए।
ਕਿ ਅਸੀਂ ਚਮਕੌਰ ਸਾਹਿਬ ਤੇ ਇੱਥੋਂ ਕਿਲੋਮੀਟਰ ਤੇ ਆ ਚਮਕੌਰ ਸਾਹਿਬ ਤੇ ਆ ਰੋਡ ਜਾਂਦਾ ਉਧਰ ਚਮਕੌਰ ਸਾਹਿਬ ਦਾ। ਤੇ ਗੇਟ ਬੰਦ ਲੱਗਿਆ ਹੋਇਆ, ਚੈੱਕ ਕਰ। ਤੇ ਹਾਂਜੀ, ਆਪਾਂ ਜਾਣਾ ਆਪਾਂ ਜਾਣਾ ਇੱਧਰ ਨੂੰ। ਚਲੋ ਸਰ। ਵਾਹਿਗੁਰੂ ਜੀ। ਸਾਰਾ ਪਰਿਵਾਰ ਇੱਧਰ ਨੂੰ ਆਨੰਦਪੁਰ ਨੂੰ ਜਾ ਰਿਹਾ ਰੋਡ ਤੇ ਆਪਾਂ ਜਾਣਾ ਇੱਧਰ ਨੂੰ।
ਪਹੁੰਚ ਚੁੱਕੇ ਜੀ ਆਪਾਂ।
ਉਹ ਲੱਸੀ ਨਹੀਂ।
ਕਹਿੰਦੇ ਕਿੱਥੇ ਆ ਗਏ ਜੀ? ਪਹਾੜਾਂ ਤੇ ਆ ਗਏ, ਪਹਾੜਾਂ ਤੇ ਆ ਚੁੱਕੇ ਵੀ। ਉਹ ਕਹਿੰਦੇ ਬਈ ਤੁਰ ਕੇ ਜਾਣਾ ਪੈਣਾ ਇੱਥੋਂ, ਮੋਟਰਸਾਈਕਲ ਜਾਂਦਾ ਨਹੀਂ ਉੱਤੇ, ਇਸ ਕਰਕੇ ਅਸੀਂ ਪੈਦਲ ਯਾਤਰਾ ਕਰ ਰਹੇ ਹਾਂ ਹੁਣ।
ਤਿੰਨ ਕਿਲੋਮੀਟਰ ਆਈ।
ਮੇਰੇ ਨਾਲ ਜਾਂਦਾ ਨਹੀਂ ਹੈਗਾ, ਡੇਢ ਕੁ ਮੀਟਰ ਹੈਗਾ ਉਰੋਂ, ਡੇਢ ਸੌ।
ਹੁਣ ਅਸੀਂ ਪੈਦਲ ਯਾਤਰਾ ਸਾਡੀ ਕਿੰਨੇ ਚਿਰ ਬਾਅਦ ਅਸੀਂ ਤੁਰੇ ਹਾਂ ਤੇ ਸਾਡੇ ਪੱਟ ਫੁੱਲ ਰਹੇ ਨੇ।
ਪੈਦਲ ਯਾਤਰਾ ਜਾਰੀ ਹੈ ਹੁਣ।
ਮੈਂ ਤਾਂ ਇਸ ਟਾਈਮ ਪੂਰੇ ਇਹ ਚੜੀ ਆ, ਦੇਖ ਸਕਦੇ ਹੋ ਤੁਸੀਂ ਉਰੇ। ਉਹ ਬਾਈ ਬਾਬਾ ਇੱਥੇ ਆਰਾਮ ਕਰ ਰਿਹਾ, ਵੀਡੀਓ ਫਿਲਮ ਵਗੈਰਾ ਕੁਛ ਖਬਰਾਂ ਸੁਣ ਰਿਹਾ ਬਾਈ। ਤੇ ਚੈੱਕ ਕਰ ਸਕਦੇ ਹੋ ਤੁਸੀਂ, ਬੱਸਾਂ ਹੀ ਬੱਸਾਂ ਖੜੀਆਂ ਨੇ ਇੱਧਰ।
ਪੱਟ ਵੀ ਜੇ ਰਾਤ ਨੂੰ ਪੈਣ ਲੱਗੇ ਦੱਸਣਗੇ।
ਬਾਈ ਨਹੀਂ ਚੜ ਹੋ ਰਿਹਾ, ਧੱਕਾ ਲਾਓ ਪਿੱਛੋਂ।
ਇਹ ਤੇ ਆਏ ਤੇ ਇਹ ਤੇ ਲੋਟ
ਬਾਈ ਫੜਨੀ ਫੜ ਕੇ, ਓਹ
ਸਿੱਧੀ ਹੋ ਚੜਾਈ ਆ ਬਾਈ।
ਚਲੋ ਪੱਚਾ ਰੋੜ ਕੇ
ਓਏ
ਫੜ ਕੇ ਰਿਸ ਚੜਨਾ ਪੈਂਦਾ ਇਹਨੂੰ। ਇਹ ਕੰਮ ਔਖਾ ਹੋ
ਬੰਦ ਕਰੀ ਇੱਕ ਮਿੰਟ ਵੀਡੀਓ।
ਗਿਆ। ਉਤਰੀ ਪਿੱਛੇ ਨੂੰ ਗਿਆ ਸੀ ਮੈਂ ਤਾਂ ਬਾਈ, ਔਖਾ ਉਰੇ ਤਾਂ ਪੂਰਾ ਪੌੜੀਆਂ ਪੂੜੀਆਂ ਕੁਛ ਨਹੀਂ ਬਣਿਆ ਹੋਇਆ, ਸਿੱਧਾ ਪਿੱਛੇ ਨੂੰ ਜਾਵਾਂਗੇ।
ਪੱਟ ਧਿਆਨ ਨਾਲ ਆਇਓ ਜੇ ਆਉਣਾ,
ਜੇ ਮਾਰ ਮਾੜ ਕੇ ਤਿਲਕੇ ਇੱਕ ਮਿੰਟ। ਓ ਬਾਈ
ਸਭ ਕੁਝ ਵੀ ਹੋ ਸਕਦਾ ਉਰੇ। ਬਹੁਤ ਸਿੱਧੀ ਚੜਾਈ ਆ, ਦੇਖਿਓ ਪਿੱਛੇ ਨੂੰ।
ਸਾੜੋ ਸਾੜੀ ਸਾੜੋ ਯੋ, ਇਹ ਸਿੱਧੀ ਚੜਾਈ ਆ ਥੱਲੇ ਨੂੰ, ਚੜਨਾ ਬਹੁਤ ਔਖਾ ਆ।
ਲੈ ਹੜ
ਨਾਲ ਇਹਨਾਂ ਨੇ ਤਾਰਾਂ ਹੀ ਰੱਖੀਆਂ ਹੋਈਆਂ ਨੇ।
ਫੜ ਮੈਨੂੰ।
ਪਹਿਲਾਂ ਮੈਨੂੰ ਲੱਗਦਾ ਕਰੰਟ ਵਾਲੀ, ਮੈਂ ਤਾਂ ਨਹੀਂ ਹੱਥ ਲਾਇਆ, ਪਰ ਨਹੀਂ। ਓ ਬਾਈ
ਮਰ ਗਏ।
ਡੇਢ ਸੌ ਮੀਟਰ ਆ ਸਿਰਫ, ਡੇਢ ਸੌ ਮੀਟਰ ਦੇ ਵਿੱਚ, ਡੇਢ ਸੌ ਮੀਟਰ ਦੇ ਵਿੱਚ ਤੁਹਾਡੇ ਸਾਹ ਸੁੱਕਣ ਲੱਗ ਗਏ, ਦੇਖ ਲਓ
ਡੇਢ ਸੌ ਮੀਟਰ ਦੇਖ ਲਾ ਕਿੰਨਾ। ਤੂੰ ਤੇਰੇ ਨਾਲ ਬੋਲ ਵੀ ਨਿਕਲਦਾ।
ਓਹੋ ਬਾਈ ਬੜਾ ਔਖਾ ਕੰਮ ਹੈ ਇਹ ਤਾਂ। ਚੈੱਕ ਕਰੋ
ਵਿਊ। ਹਰਿਆਲੀ ਉਧਰ ਆ,
ਸਾਹ ਸਾਰੇ ਦੇ ਫੁੱਲੇ ਪਏ।
ਬਸ ਹੋ ਗਈ ਬਾਈ,
ਪਾਰ ਆ ਬਾਈ।
ਓ ਬਾਈ
ਆਇਓ
ਫਤਿਹ ਆ।
ਹੋ। ਹਾਂਜੀ ਪਹੁੰਚ ਚੁੱਕੇ ਆਪਾਂ ਉੱਤੇ। ਓਹੋ ਆ ਕੇ ਬਹਿ ਗਏ ਇੱਥੇ।
ਦੇਖੋ ਸਾਹਮਣੇ ਦਾ ਵਿਊ ਚੈੱਕ ਕਰਾਓ ਬਾਈ,
ਓਹੋ ਹੋ
ਇੱਧਰ ਬੈਕ ਸਾਈਡ ਵੀ ਦਿਖਾਓ। ਸਤਲੁਜ ਦਰਿਆ, ਇਹ ਸਤਲੁਜ ਦਰਿਆ ਆ।
ਅਏ ਸਤਲੁਜ ਦਰਿਆ।
ਤੇ ਅੱਜ ਆਪਾਂ ਖੜੇ ਆ ਜੀ ਰੋਪੜ ਦੇ ਵਿੱਚ, ਪਿੱਛੇ ਸਤਲੁਜ ਦਰਿਆ ਚੱਲ ਰਿਹਾ। ਇਸ ਸਤਲੁਜ ਦਰਿਆ ਦੇ ਕਦੇ ਪਰਲੇ ਪਾਸੇ ਅੰਗਰੇਜ਼ਾਂ ਦਾ ਰਾਜ ਸੀ ਤੇ ਜਿਹੜੇ ਪਾਸੇ ਹੁਣ ਆਪਾਂ ਖੜੇ ਆ।
ਆ ਹੋਈ ਨੇ ਜਿੱਥੋਂ ਅਸੀਂ ਤੁਰ ਕੇ ਆਏ ਆ।
ਆਜਾ।
ਬੋਲ।
ਬੋਲ ਵੀ ਨਹੀਂ ਹੋ ਰਿਹਾ।
ਪਹਾੜੀ ਵਾਲੀ ਵਾਲੀ ਸਿੱਧੀ ਆ ਬਾਈ ਪਹਾੜੀ ਇਹ।
ਸਹੀ ਗੱਲ ਆ।
ਉਹ ਤੋਂ ਵੱਧ ਸਵਾਦ ਉੱਪਰ ਹੋ ਕੇ ਆ ਰਿਹਾ।
ਘੈਂਟ ਲੱਗ ਰਿਹਾ ਵੈਸੇ ਉਰੇ ਆ ਕੇ ਉੱਤੇ ਉੱਪਰਲੀ ਦੁਨੀਆ 'ਚ।
ਰੂਹ ਖੁਸ਼ ਹੋਈ ਪਈ ਹੈ, ਰੂਹ ਖੁਸ਼।
ਇਹ ਤੋਂ ਉੱਤਲੀ ਦੁਨੀਆ ਤਾਂ ਉਹੀ ਆ ਹੁਣ, ਆਪਾਂ ਉੱਥੇ ਜਾਣਾ ਨਹੀਂ ਚਾਹੁੰਦੇ। ਸਾਨੂੰ ਇਹ ਦੁਨੀਆ 'ਚ ਅਸੀਂ ਮਸਤ ਆ। ਪਿੱਛੇ ਕਿੰਨਾ ਘੈਂਟ ਲੱਗ ਰਿਹਾ ਨਾ ਵਿਊ ਜਿਹਾ ਦਰਿਆ ਦਾ। ਇੱਧਰਲੇ ਬੰਨੇ ਪਹਾੜੀਆਂ ਹੀ ਆ ਰਹੀਆਂ ਨੇ। ਉਹ ਗੁਰਦੁਆਰਾ ਸਾਹਿਬ ਨਜ਼ਰ ਆ ਰਿਹਾ ਇੱਕ। ਸਾਹ ਨਾਲ ਸਾਹ ਨਹੀਂ ਰਲ ਰਿਹਾ, ਉਹ ਦਰਦ ਹੋਣ ਲੱਗਾ ਮੇਰੇ ਤੋਂ।
ਕੋਈ ਨਹੀਂ ਬਦਲਾ।
ਆ ਬੰਦ ਉਰੇ ਆ ਕੇ ਆਪਾਂ ਆਰਾਮ ਕਰ ਸਕਦੇ ਹਾਂ ਫਿਰ ਉੱਤੇ ਚੜ੍ਹ ਕੇ। ਬੈਠਣ ਨੂੰ ਵਧੀਆ ਚੇਅਰ ਬਣਾਈ ਹੋਈਆਂ ਨੇ। ਫਿਰ ਮੈਂ ਬਹਿ ਕੇ ਦਿਖਾਉਣਾ ਕਿਵੇਂ ਬੈਠੀਦਾ ਹੁੰਦਾ। ਹੋ ਬਈ ਆਇਆ ਬਹਿ ਜਾ।
ਬਾਈ।
ਹਾਂ ਠੀਕ ਆ, ਔਖਾ ਹੋ ਗਿਆ
ਬਾਈ ਫਤਿਹ ਆ ਕੰਮ।
ਕੰਮ ਫਤਿਹ ਪਹਿਲਾਂ ਅੰਦਰ
ਸਿਰਿਆਂ ਸਿਰਿਆਂ ਤੇ ਆ ਬਾਈ।
ਬਾਈ ਇੱਕ ਗੱਲ ਹੈਗੀ ਆ,
ਠੀਕ
ਜਿੰਨਾ ਕੁ ਉੱਪਰ ਚੜ੍ਹਨ ਨੂੰ ਤਕਲੀਫ ਹੋਈ ਯਾਰ, ਆ ਕੇ ਦਿਲ ਨੂੰ ਸਕੂਨ ਮਿਲ ਰਿਹਾ ਵੀ ਆਪਣੇ ਕੋਲ ਹੈਗੀ ਆ ਇਸ ਟਾਈਮ ਇਹ ਚੀਜ਼ ਹੈਗੀ ਆ।
ਪੂਰੀ। ਹਾਂ ਸਹੀ ਗੱਲ ਆ, ਸਕੂਨ ਤਾਂ ਮਿਲ ਰਿਹਾ, ਬੜਾ ਘੈਂਟ ਲੱਗਿਆ।
ਵੈਸੇ ਤਾਂ
ਆ ਸਵਰਾਜ, ਸਵਰਾਜ ਕੰਪਨੀ ਹੈ, ਇਹਦੇ ਵਿੱਚ ਹੀ ਐਂਟਰ ਹੋਣਾ ਪੈਂਦਾ।
ਲਓ ਜੀ, ਮੈਂ ਪਾਵਾਂ ਹੈਡਰ।
ਮੈਂ ਕਹਿੰਦਾ
ਹਾਂਜੀ
ਇਹਨੇ ਪਹਿਲਾਂ ਇਹ ਜਗ੍ਹਾ ਦੱਬ ਲਈ ਸੀ ਤੇ ਆਪਣੇ ਪਿਛਲੇ ਮਹੀਨਿਆਂ ਦੇ ਵਿੱਚ ਆਪਣੇ ਸਿੱਖ ਰਾਜ ਨੇ ਆ ਕੇ ਇੱਥੇ ਕਈ ਧਰਨੇ ਲਾਏ, ਤਾਂ ਕਿਤੇ ਜਾ ਕੇ ਆਪਾਂ ਨੂੰ ਇਹਨਾਂ ਨੇ ਇੰਨੀ ਕੁ ਜਗ੍ਹਾ ਦਿੱਤੀ ਹੈ ਹਜੇ ਵਰਤਣ।
ਅੱਛਾ
ਵੈਸੇ ਆਉਣਾ ਵੀ ਹਜੇ ਇਹਨਾਂ ਦੇ ਵਿੱਚ ਦੀ ਪੈਂਦਾ ਫੈਕਟਰੀ ਦੇ, ਹੋਰ ਤਾਂ ਕੋਈ ਹਜੇ ਰਾਹ ਆ ਫਿਲਹਾਲ ਇੱਧਰ ਦੀ ਹੈ ਨਹੀਂ। ਬਾਕੀ ਦੇਖੋ ਕੀ ਕਰਦੇ ਨੇ ਅਗਲੀ ਵਾਰ।
ਹਾਂਜੀ, ਤੁਹਾਡੀ ਕੋਈ ਰਾਏ ਵੀਰੇ? ਮੈਨੂੰ ਘਰ ਲੈ ਜਾਓ, ਇਹ ਤਾਂ ਹੀ ਕਹੂਗਾ। ਆ ਦਰਿਆ ਆਉਂਦੇ ਆਪਾਂ ਚੱਕ ਕੇ ਲੈ ਜਾਵਾਂਗੇ। ਜਿਸ ਸਥਾਨ ਨੂੰ ਦੇਖਣ ਆਏ ਸੀ ਉਰੇ, ਆਪਾਂ ਉਸ ਸਥਾਨ ਤੇ ਪਹੁੰਚ ਚੁੱਕੇ ਹਾਂ। ਹਾਂਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਆਇਓ।
ਹੋ
ਕਰੋ ਵੀ
ਤੇ ਪਿੱਛੇ ਨਿਸ਼ਾਨ ਸਾਹਿਬ ਤੁਸੀਂ ਦੇਖ ਰਹੇ ਹੋ, ਇਸ ਜਗ੍ਹਾ ਦੇ ਉੱਤੇ ਖਾਲਸਾ ਰਾਜ ਸੀ ਤੇ ਨਿਸ਼ਾਨ ਸਾਹਿਬ ਜਿਹੜਾ ਹੈਗਾ ਇਹ ਖਾਲਸਾ ਰਾਜ ਦੀ ਨਿਸ਼ਾਨੀ ਆ।
ਲਓ ਜੀ, ਇਹ ਆ ਉਹ ਸਥਾਨ ਜਿੱਥੇ maharajaranjitsingh Ji ਨੇ ਆਪਣੇ ਹੱਥੀਂ ਨਿਸ਼ਾਨ ਸਾਹਿਬ ਝੋਲਿਆ ਸੀ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ।
ਦੇਖ ਲਓ ਕਿੰਨੀ ਉੱਪਰ ਆ ਗਏ ਹੈ, ਸਾਰਾ ਪਹਾੜੀ ਏਰੀਆ ਹੈ। ਸ਼ੇਰੇ ਪੰਜਾਬ।
ਬੜੀ ਵਧੀਆ ਯਾਰ, ਇਹ ਬਹੁਤ ਵਧੀਆ ਵਧੀਆ ਲਿਖੀ ਆ, ਪੜ੍ਹ ਕੇ ਦੇਖਿਓ, ਸਕਰੀਨਸ਼ਾਟ ਮਾਰ ਕੇ ਦੇਖਿਓ।
ਚਲੋ ਹੁਣ ਆਪਾਂ ਇੱਕ ਵਾਰੀ ਆਪਾਂ ਹੁਣ ਆਪਣੇ ਬੂਟ ਨੂੰ ਇੱਕ ਵਾਰੀ ਆਪਾਂ ਮੱਥਾ ਟੇਕਾਂਗੇ।
ਦਿਲਦਾਰ ਹਾਂ
ਚਲੋ ਤੁਸੀਂ ਦੇਖ ਸਕਦੇ ਹੋ ਖਾਈ ਨੀਚੇ ਨਿਸ਼ਾਨ ਸਾਹਿਬ ਨੀਚੇ ਖਾਈ ਪੂਰੀ। ਹਾਂਜੀ,
ਨਿਸ਼ਾਨ ਸਾਹਿਬ ਦੀ ਇੱਧਰ ਹਾਲਤ ਦਿਖਾ ਦਈਏ, ਸਰਕਾਰਾਂ ਨੇ ਤੇ ਗਿਰਨ ਦੇ ਦੋਵੇਂ ਤੱਕ ਉਹਦੇ ਵਿੱਚ ਆ ਹੁਣ।
ਸਹੀ ਗੱਲ ਆ। ਪਹਿਲਾਂ ਉਧਰ ਮੈਨੂੰ ਤਾਂ ਲੱਗਦਾ ਉਧਰ ਪੌੜੀਆਂ ਹੁੰਦੀਆਂ ਹੋਣਗੀਆਂ ਨਾ। ਹੂੰ ਤੇ ਬੈਰੀਕੇਡ ਬਣਾਉਣਾ ਨਾ।
ਇਹ ਸਾਰਾ ਇੱਥੋਂ ਨਾ ਇਹ ਬੰਦ ਹੋਇਆ ਸੀ, ਬੈਰੀਕੇਡ ਲਾਇਆ ਤੇ ਕੁਛ ਮੀਂਹ ਪੈਣ ਦੇ ਕਾਰਨ ਸਾਰੀ ਥੱਲੇ ਖਿਸਕ
ਹਾਂ, ਤਾਂ ਕਿਉਂਕਿ ਪਹਾੜ ਤਾਂ ਹੈਗਾ, ਪਹਾੜੀ ਏਰੀਆ ਇਹ, ਪਹਾੜ ਉੱਤੇ ਬਣਿਆ ਹੋਇਆ। ਤੁਸੀਂ ਚੈੱਕ ਕਰ ਸਕਦੇ ਇੱਧਰ ਵੀ ਗਿਰਨ ਨੂੰ ਤਿਆਰ ਆ, ਜਿਵੇਂ ਕਹਿੰਦਾ ਅਸੀਂ ਇੱਧਰ ਵੀ ਜਾਈਏ ਤਾਂ ਗਿਰ ਸਕਦਾ ਇਹ।
ਸਾਹਮਣੇ ਆ, ਬਸ ਥੋੜਾ ਜਿਹਾ ਮੀਂਹ ਪੈਣ ਤੋਂ ਹੋਰ ਗਿਰ ਸਕਦਾ। ਤੇ ਇੱਧਰ ਹੈਗਾ ਸਤਲੁਜ ਦਰਿਆ।
ਤੇ ਸਤਲੁਜ ਦਰਿਆ ਬੜਾ ਘੈਂਟ ਲੱਗ ਰਿਹਾ ਜੀ। ਸ਼ਾਇਦ ਵੀਡੀਓ 'ਚ ਇੰਨਾ ਘੈਂਟ ਨਾ ਲੱਗੇ, ਪਰ ਬਹੁਤ ਘੈਂਟ ਲੱਗ ਰਿਹਾ ਇੱਧਰ ਸਾਨੂੰ ਵਿਊ ਦੇਖਣ ਨੂੰ। ਇੱਕ ਵਾਰੀ ਆ ਕੇ ਜ਼ਰੂਰ।
ਇੱਕ ਗੱਲ ਹੋਰ ਵੀ ਹੈਗਾ, ਸਤਲੁਜ ਦਰਿਆ ਤੋਂ ਪਰਲੀ ਸਾਈਡ ਕਹਿੰਦੇ ਅੰਗਰੇਜ਼ਾਂ ਦਾ ਰਾਜ ਹੁੰਦਾ ਸੀਗਾ ਉਸ ਟਾਈਮ। ਇਸ ਟਾਈਮ ਇੱਧਰਲੀ ਸਾਈਡ ਹੁੰਦਾ ਸੀ ਮਹਾਰਾਜਾ ਰਣਜੀਤ ਸਿੰਘ ਦਾ।
ਠੀਕ ਹੈ ਜੀ।
ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਲਏ ਨੇ ਤੇ ਹੁਣ ਆਪਾਂ ਫਿਰ ਤੋਂ ਚੱਲਦੇ ਹਾਂ ਨੀਚੇ ਨੂੰ। ਫਿਰ ਹੁਣ ਫੇਰ ਪੱਟ ਦੁਖਣ ਲੱਗ ਜਾਣੇ ਨੀਚੇ ਉਤਰਦੇ ਉਤਰਦੇ।
ਆਪਾਂ ਚੱਲਦੇ ਹੁਣ ਘਰ ਨੂੰ।
ਬਸ ਘੈਂਟ ਲੱਗ ਰਿਹਾ ਸੀ। ਇੱਕ ਵਾਰ ਦੁਬਾਰਾ ਫਿਰ ਵੀ ਚੈੱਕ ਕਰੋ। ਵਿਚਾਰੇ ਕੀੜੇ ਮਕੌੜੇ ਇੱਥੇ ਦੇ, ਇਹ ਆਪਣੇ ਪਿੰਡਾਂ ਵਰਗੇ ਨੇ।
ਬਣੂਗਾ ਮੈਨੂੰ ਲੱਗਦਾ ਹੁਣ ਬਜਰੀ ਬਜਰੀ ਪਹੁੰਚ ਗਈ ਨਾ।
ਹਾਂਜੀ ਵੀਰੇ, ਵੀਰੇ ਬਜਰੀ ਪਈ ਹੈ ਇਹ ਵੀਰੇ, ਰੇਤਾ ਨਹੀਂ ਮਿੱਟੀ ਹੈ
ਤੇਰੇ ਤੈਨੂੰ ਮਿੱਟੀ ਆ।
ਇਹ, ਪੱਥਰ ਪਏ ਨੇ ਪੱਥਰ, ਆਪਨੇ ਤਾਂ ਕभी ਦੇਖੇ ਨਹੀਂ ਹੋਗੇ।
ਤੁਸੀਂ ਕਦੇ ਦੇਖੇ ਨਹੀਂ ਹੋਣੇ।
ਓਹੋ, ਹੁਣ ਫੇਰ ਜਾਣਾ ਨੀਚੇ ਨੂੰ,
ਹੁਣ ਫੜ ਕੇ ਚੱਲਿਓ ਆਪਣਾ ਹੁਣ ਫੜ ਕੇ ਚੱਲਿਓ ਬਾਈ।
ਹੁਣ ਫੜ ਕੇ ਜਾਣਾ ਪੈਣਾ। ਹੁਣ ਹੁਣ ਨੀਚੇ ਨੂੰ ਭੱਜਣਾ ਪੂਰਾ।
ਚਲੋ।
ਉਹ ਨਾਲ ਉਹ ਧੱਕਾ ਨਾ ਮਾਰਦੀ ਕਿ ਫੁੱਟਬਾਲ ਵਾਂਗੂ ਜਾਣਾ ਨੀਚੇ, ਫੜ ਫੜ ਜਾਣਾ ਪੈਂਦਾ ਹੁਣ। ਬਾਬਾ ਕੁਛ ਨਹੀਂ ਹੁੰਦਾ।
ਬੱਸਾਂ ਦੇਖੋ ਬਈ, ਬੱਸਾਂ ਕਿੰਨੀਆਂ ਨੇ।
ਆ ਇਹਨਾਂ ਨੇ ਪੌੜੀਆਂ ਬਣਾਈ ਹੋਈਆਂ ਨੇ, ਫਿਰ ਆ ਕਰਨ ਵਾਲੀ ਆ ਮਿੱਟੀ ਜੀ।
ਤੇ ਮੀਂਹ ਨਾਲ ਹੋਈ ਹੋਈ ਹੈ ਯਾਰ ਸਾਰੀ।
ਹੁਣ ਪੈਰ ਦੱਬ ਕੇ ਤਰਨਾ ਪੈਂਦਾ ਸਿੱਧੀ, ਜਿਹੜਾ ਇੰਨੀ ਨੀਚੇ ਨੂੰ ਜਾ ਰਿਹਾ ਜਮੇ ਸਿੱਧੇ ਹੀ
ਤਾਂ ਬਾਬਾ ਬਾਲਕ ਨਾਥ ਤੋਂ ਵੀ ਟੱਪ ਗਈ।
ਗਿਆ ਨਾ ਬਾਬਾ ਜੀ ਦੇ।
ਦੱਸ ਰਿਹਾ
ਫਿਰ ਤੂੰ ਕਿਵੇਂ ਜਾਏਗਾ?
ਆਹ ਦੇਖ ਰੇਤਾ ਲੈ ਓਏ, ਆ ਥੈਲੇ ਭਰ ਹੈ, ਥੈਲੇ ਭਰ ਰੇਤੇ ਦੇ, ਪੌੜੀ ਦਾ ਕੰਮ ਆਉਣਗੇ।
ਮੈਂ ਭੱਜਦਾ ਹੁਣ।
ਉਰੇ ਰੇਤੇ ਦੀ ਕੀ ਲੋੜ ਆ ਸੀ? ਲੈ
ਆ ਮੁੰਡਿਆਂ ਉਹਨਾਂ ਨੇ ਪੌੜੀ ਚੜਾਉਣੀ ਆ, ਇਹਦੇ ਘਰਦੇ ਨੂੰ ਫੋਨ ਮਾਰ ਰਹੇ ਨੇ ਵੀ ਰੇਤਾ ਬਜਰੀ ਲੈ ਕੇ ਆਉਣੀ ਆ। ਹੁਣ ਆਹ ਰੇਤਾ ਦੇਖ ਲਿਆ ਨੇ ਇੱਥੇ, ਉਰੇ ਰੇਤਾ ਨਿਕਲਦਾ, ਰੇਤਾ ਸਾਰਾ ਮਿੱਟੀ ਨੀਚੇ, ਕਹਿੰਦੇ ਉਰੀ ਥੱਲੇ ਭਰ ਲੈਂਦੇ ਆ। ਦੇਖ ਲਓ ਹੁਣ ਇਹਦੇ ਘਰ ਦੇ ਹਾਕਾਂ ਮਾਰੇ, ਕਹਿੰਦਾ ਬਲੌਗਰਾ ਆ ਜਾ ਘਰ ਨੂੰ।
ਘਰ ਵਾਲੀ ਜਿਹੜੀ ਹੱਕਾਂ ਮਾਰਦੀ ਆ, ਇਹ ਬੜਾਈ ਭਾਈ ਜਾਂਦਾ ਪਰ ਇਹਨੇ ਪੌੜੀਆਂ ਨਹੀਂ
ਹੋ ਗਿਆ ਕਹਿੰਦਾ ਆਪਣੇ ਕਹਿੰਦਾ ਪਾਉਣੀ ਨੇ
ਉਹ ਕਹਿੰਦਾ ਤਾਂ ਬਣਾਈ ਜਾਣਾ ਤਾਂ ਪਾਉਣੀ ਨਹੀਂ ਵੀਡੀਓ, ਇਹ ਪੱਕੀ ਕਲਿੱਪ ਵਿੱਚ ਪਈ ਲੈ,
ਓਏ ਉਹ ਤੇ ਚੱਲੀਏ।
ਇਹ ਜ਼ਰੂਰ ਪਊਗੀ ਕਲਿੱਪ ਇਹ।
ਉਹ ਲੱਗਦਾ ਉਹ ਬਾਹਰੇ ਬਾਹਰ ਆਹ ਦੇ ਕਿਆ ਵਧੀਆ ਬਸਾਂ
ਕਹਿਣ ਲੱਗ ਰਿਹਾ ਪਹਾੜੀ ਇਲਾਕੇ ਚ ਆ ਕੇ। ਮੈਂ ਬਹੁਤ ਟਾਈਮ ਹੋ ਗਿਆ ਮੈਂ ਗਿਆ ਸੀ ਨੈਣਾ ਦੇਵੀ, ਮਤਲਬ ਅੱਜ ਤੋਂ ਸਾਲ ਡੇਢ ਦੋ ਸਾਲ ਪਹਿਲਾਂ ਜਦ ਗਿਆ ਸੀ, ਮੁੜ ਕੇ ਤਾਂ ਮੈਂ ਇੱਧਰ ਨੂੰ ਕਦੇ ਆਇਆ ਨਹੀਂ।
ਉਹ ਧੱਕਾ ਦੇ ਦਿੰਦੇ ਦੋ ਮਿੰਟ।
ਹੁਣ ਜਿਵੇਂ ਤਿਲਕ ਰਿਹਾ ਨੀਚੇ।
ਹਾਂ ਓਏ, ਇੱਕ ਸਕਿੰਟ ਤੇ ਥੱਲੇ ਜਾਣਾ ਤਾਂ ਇੱਥੋਂ ਧੱਕਾ ਦੇ ਦਿੰਦਾ।
ਹਾਂਜੀ ਹੂੰ ਕੋਈ ਕਿੱਥੇ ਪਹੁੰਚ ਗਿਆ?
ਪਾਉਣੀ ਆ ਉਹ।
ਹਾਂ ਹਾਂ ਪੱਕੀ ਪਈ ਲੈ।
ਓਏ
ਹਾਂਜੀ ਤੇ ਜੇ ਵੀਡੀਓ ਲੱਗੀ ਘੈਂਟ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਓ ਆਪਣੇ ਸਬਸਕ੍ਰਾਈਬ
ਇੱਕ ਫੋਲੋ
ਤੇ ਫੋਲੋ ਵੀ ਮੁੰਡੇ ਨੂੰ ਜ਼ਰੂਰ ਕਰ ਲਿਓ। ਆ ਮੁੰਡੇ ਨੂੰ ਸੰਦੀਪ ਗਗੜੇ ਨੂੰ, ਇਹ ਮੁੰਡਾ ਬੜੀਆ ਘੈਂਟ ਵੀਡੀਓ ਪਾਉਂਦਾ ਇਹ।
ਫੇਸਬੁੱਕ ਤੇ ਦੇਖਣ ਲਈ, ਫੇਸਬੁੱਕ ਤੇ
ਹਾਂਜੀ, ਫੇਸਬੁੱਕ ਤੇ। ਹਾਂਜੀ, ਫੇਸਬੁੱਕ ਤੇ ਕਿਹੜਾ ਚੈਨਲ ਤੁਹਾਡਾ ਦੱਸੋ ਪੇਜ?
ਜੇ ਫੇਸਬੁੱਕ ਤੇ ਕਿਸੇ ਨੇ ਵੀਡੀਓ ਦੇਖਣੀ ਹੋਵੇ ਤਾਂ ਸੰਦੀਪ ਗਗੜੇ ਤੇ ਸਰਚ ਮਾਰ ਕੇ ਵੀਡੀਓ ਦੇਖ ਦੇਖ ਸਕਦਾ।
ਹਾਂਜੀ, ਦੇਖ ਸਕਦੇ ਹੋ ਤੁਸੀਂ। ਹੋਰ ਠੀਕ ਹੈ ਜੀ, ਚਲੋ ਜੀ ਫਿਰ।
ਆਹੋ ਤਾਂ ਬਸ ਠੀਕ ਹੈ, ਕਿਰਪਾ ਬਾਬੇ ਦੀ।
ਓਏ ਬਾਬੇ ਨੇ ਕਰਾ ਦੇ ਕੰਮ। ਹਾਂਜੀ, ਕੋਈ ਨਾ ਨਾ ਕਰਾਊਗਾ ਇਹ,
ਕੰਡੇ ਆ ਬਾਈ, ਜਾਂਦੇ
ਨਾ ਨਾ ਕਰਾਊਗਾ ਜੀ ਕੋਈ।
ਇਹਦਾ ਕੁਛ ਨਹੀਂ ਕਹਿਣਾ ਬਾਪੂ, ਕੰਡੇ ਨਾਲ ਖੇਲਿਆ ਇਹ।
ਸਲੇਡਾ ਸੀ ਪਿਛਲੇ ਜਨਮ ਚ, ਇਹ ਕੰਡੇ 'ਚ ਰਹਿੰਦਾ ਸੀ।
ਕੰਡੇ ਆ।
ਖਿੱਚਦੇ
ਬਾਬੇ ਨੂੰ ਕਿਹਾ ਬਾਬਾ ਤੇਰੇ ਨਾਲ, ਬਾਬੇ ਨਾਲ ਕੰਮ ਕਰਾ ਦੇ। ਬਾਬਾ ਕਹਿੰਦਾ ਰਹਿਣ ਦਾ, ਕਹਿੰਦਾ ਕੰਡੇ ਨਹੀਂ ਚ।
ਉਹ ਕੰਡੇ ਬਾਈ, ਕੰਡੇ ਆ, ਮੇਰੇ ਤਾਂ ਹੱਥੋਂ ਪੱਕੇ ਹੋ ਗਏ, ਕੋਈ ਗੱਲ ਨਹੀਂ, ਤੁਸੀਂ ਰਹਿਣ ਦੋ। ਹੋਰ ਸੁਣਾਓ, ਕਿੱਥੋਂ ਆਏ ਤੁਸੀਂ?
ਹਾਂਜੀ, ਵਧੀਆ ਜੀ, ਤੁਸੀਂ ਸੁਣਾਓ ਜੀ, ਠੀਕ ਹੋ ਜੀ?
ਅਸੀਂ ਖੰਨੇ ਕੋਲੋਂ ਆਇਆ ਬਾਪੂ।
ਵਾਹ ਜੀ ਵਾਹ, ਬੜੀ ਦੂਰੋਂ ਆਏ ਆ।
ਹਾਂਜੀ,
ਓਏ, ਤੁਸੀਂ ਪੰਜਾਬੀ ਲੋਕ ਚੈਨਲ ਤੇ ਹੋਰ ਵੀਡੀਓ ਦੇਖੀ ਹੋਣੀ ਆ ਇਹ ਜਗ੍ਹਾ ਦੀਆਂ, ਉਹਦੇ ਚ ਬਾਬਾ ਰਜਿੰਦਰਪਾਲ ਸਿੰਘ ਜਿਹੜਾ ਪਹਿਲੇ ਦਿਨ ਬੈਠਿਆ ਸੀ ਨਾ, ਉਹ ਮੈਂ ਹੀ ਹਾਂ।
ਹਾਂ
ਠੀਕ ਹੈ ਜੀ,
ਉਹ ਬੜਾ ਹੀ ਮੜਿਆ ਬਾਪੂ ਦੀ ਵੀਡੀਓ।
ਉਹ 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 ਮੇਰੀ ਸਾਈਕਲ ਵੀ ਤੁਸੀਂ ਪਛਾਣ ਲਿਓ ਵੀਡੀਓ ਦੇ ਵਿੱਚ। ਸਾਰਿਆਂ ਤੋਂ ਪਹਿਲਾਂ ਅਹ, ਗੁਰੂ ਸਾਹਿਬ ਨੇ ਮੇਰੀ ਡਿਊਟੀ ਲਾਈ ਸੀ। ਹੁਣ ਵੀ ਇੱਥੇ ਉਹਨਾਂ ਦੀ ਅਹ, ਉਹਨਾਂ ਦੇ ਹੁਕਮ ਨਾਲ ਹੀ ਮੈਂ ਇੱਥੇ ਬੈਠਾ ਹਾਂ।
ਠੀਕ ਹੈ ਜੀ।
ਹਾਂਜੀ,
ਬਾਪੂ ਜੀ ਕੋਲ ਮਾੜੇ ਸਥਾਨ ਬਾਰੇ ਕੁਝ ਹੋਰ ਜਾਣਕਾਰੀ ਦਿਓ ਮਾੜਾ ਜਿਹਾ ਆਪਣੇ ਚੈਨਲ ਨੂੰ।
ਏਦਾਂ ਨਾ, ਜ਼ਿਆਦਾ ਤਾਂ ਮੈਨੂੰ ਹੁਣ ਬਹੁਤੀ ਹਿਸਟਰੀ ਬਾਰੇ ਤਾਂ ਨੌਲੇਜ ਨਹੀਂ ਸੀ, ਪਰ ਗੁਰੂ ਸਾਹਿਬ ਮੈਂ ਅਹ, ਦਸੰਬਰ ਦੇ ਛੇ ਤਰੀਕ ਨੂੰ ਮੈਂ ਇੱਥੇ ਬੈਠਿਆ, ਵੀਡੀਓ ਇੱਥੇ ਧਰਨੇ ਤੇ ਬੈਠਿਆ, ਤੇ ਤਿੰਨ ਚਾਰ ਦਿਨ ਪਹਿਲਾਂ ਤੱਕ ਮੈਨੂੰ ਕੁਛ ਇਹਦੇ ਬਾਰੇ ਨੌਲੇਜ ਨਹੀਂ ਜਗ੍ਹਾ ਬਾਰੇ, ਪਰ ਗੁਰੂ ਸਾਹਿਬ ਨੇ ਦਇਆ ਕਰਤੀ ਤੇ ਮੈਂ ਅਹ, ਅਹ, ਇੱਥੇ ਆ ਕੇ ਬੈਠ ਗਿਆ।
ਹਾਂਜੀ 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 ਠੀਕ ਹੈ ਜੀ। ਹਾਂਜੀ, ਜਿੱਦਾਂ ਆਪਣੇ ਇਤਿਹਾਸ ਦੇ ਵਿੱਚ ਦੱਸਿਆ ਜਾ ਰਿਹਾ ਜੀ ਵੀ ਸਤਲੁਜ ਦਰਿਆ ਦੇ ਵਿੱਚ ਪਰਲੀ ਸਾਈਡ ਕਹਿੰਦੇ ਅੰਗਰੇਜ਼ਾਂ ਦਾ ਰਾਜ ਹੁੰਦਾ ਸੀਗਾ, ਇਹ ਗੱਲ ਸਹੀ ਹੈ?
ਧਿਆਨ ਨਾਲ ਇਹ ਇਹ ਜਿਹੜੀ ਇੱਥੇ ਆ ਪਹਾੜੀ ਆ ਨਾ, ਇੱਥੇ ਤੱਕ ਤਾਂ ਸੀਗਾ ਆਪਣਾ ਅਹ, ਸ਼ੇਰੇ ਪੰਜਾਬ maharajaranjitsingh ਦਾ ਰਾਜ।
ਹਾਂਜੀ ਹਾਂਜੀ।
ਇੱਥੋਂ ਫਿਰ ਇਹਨਾਂ ਨੇ ਤ- ਤੋਪਾਂ ਲਾਈਆਂ ਸੀ, ਇੰਨਾ ਕੁ ਮੈਨੂੰ ਪਤਾ ਹੈ, ਉੱਨੀ ਸੌ ਇਕੱਤੀ ਦੇ ਵਿੱਚ ਇੱਥੇ ਆਪਣੀਆਂ ਤੋਪਾਂ ਉੱਪਰ ਲਾਈਆਂ ਸੀ ਤੇ ਦਰਿਆ ਪਾਰ ਅੰਗਰੇਜ਼ਾਂ ਦਾ ਰਾਜ ਸੀਗਾ।
ਅੱਛਾ ਜੀ। ਹਾਂਜੀ ਹਾਂਜੀ
ਜਿਹੜਾ ਰਣਜੀਤ ਸਿੰਘ ਅਹ, ਅਹ, ਪਾਰਕ ਹੈਗਾ ਦਰਿਆ ਪਾਰ ਕਰਕੇ, ਉੱਥੇ ਉਹਨਾਂ ਨੇ ਅਹ, ਅੰਗਰੇਜ਼ ਖੜੇ ਸੀਗੇ ਤੇ ਉਹਨਾਂ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਬੁਲਾਇਆ ਸੀਗਾ, ਤੂੰ ਸਾਡੇ ਨਾਲ ਭਾਈ ਸੰਧੀ ਕਰ ਲੈ।
ਹਾਂਜੀ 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 ਠੀਕ
ਇੰਨੇ ਦੇਖੋ ਅੰਗਰੇਜ਼ਾਂ ਦਾ ਰਾਜ ਹੋਵੇ, ਇੱਕ ਪਾਸੇ ਇੱਕ ਇੱਕ ਕੋਈ ਰਿਆਸਤ ਦਾ ਰਾਜਾ ਹੋਵੇ, ਉਹ ਉਹ ਅੰਗਰੇਜ਼ ਇੰਨੇ ਇਹ ਤੋਂ ਡਰਦੇ ਸੀ ਨਾ ਵੀ ਜੇ ਕਿਤੇ ਪੁਲ ਪਾਰ ਕਰਕੇ ਆ ਗਿਆ, ਇਹਨੂੰ ਸਾਹਮਣਾ ਔਖਾ ਹੋ ਜਾਣਾ।
ਹਾਂਜੀ ਹਾਂਜੀ
ਇੰਨੀ ਕੁ ਮੈਨੂੰ ਨੌਲੇਜ ਹੈਗੀ ਆ। ਤੇ ਵੀ ਤੇ ਵੀ ਇਹਦੇ ਨਾਲ ਕਿਉਂ ਨਾ ਆਪਾਂ ਸੰਧੀ ਕਰ ਲਈਏ। ਫਿਰ ਉਹਨਾਂ ਰਣਜੀਤ ਪਾਰਕ ਵਿੱਚ ਜਾ, ਜਿਹੜਾ ਦਰਿਆ ਪਾਰ ਕਰਕੇ ਪਾਰਕ ਹੈ, ਰਣਜੀਤ ਐਵਨਿਊ ਪਾਰਕ ਹੈ, ਉੱਥੇ ਉਹਨਾਂ ਨੇ ਸੰਧੀ ਕੀਤੀ ਸੀ ਵੀ ਭਾਈ ਤੈਂ ਇੱਧਰ ਨਹੀਂ ਆਉਣਾ, ਅਸੀਂ ਇੱਧਰ ਨਹੀਂ ਆਉਂਦੇ, ਆਪਸ ਵਿੱਚ ਸਹਿਮਤੀ ਹੋ ਗਈ ਸੀ।
ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ, ਇਹ ਤੇ ਹੁਣ ਹੁਣ ਇਹ ਗੁਰੂ ਸਾਹਿਬ ਨੇ ਦਇਆ ਕਰਤੀ, ਇਹ ਸਾਰੀ ਜਗ੍ਹਾ ਦੇਖੋ ਸਾਢੇ ਅੱਠ ਕਿੱਲੇ ਦਿੱਤੇ ਆ, ਬੰਜਰ ਦੀ ਜ਼ਮੀਨ ਸਾਨੂੰ ਦੇ ਦਿੱਤੀ।
ਧੰਨਵਾਦ ਜੀ। ਹਾਂਜੀ ਹਾਂਜੀ।
ਤੇ ਇਹ ਕੋਈ ਫੈਕਟਰੀ ਦੀ ਇਹ ਜਗ੍ਹਾ ਨਹੀਂ ਹੈਗੀ ਸਾਰੀ, ਇਹਨਾਂ ਨੇ ਗੌਰਮੈਂਟਾਂ ਨਾਲ ਮਿਲ ਕੇ ਨਾ ਸਾਰਾ ਕਬਜ਼ਾ ਕੀਤਾ ਹੋਇਆ ਹੈ।
ਅੱਛਾ ਜੀ। ਕਬਜ਼ਾ ਕੀਤਾ ਹੋਇਆ ਜੀ।
ਤੇ ਇਹ ਤਾਂ ਗੁਰੂ ਸਾਹਿਬ ਨੇ ਹੀ ਇਹ ਕਿਰਪਾ ਕਰਕੇ ਇਹ ਜਗ੍ਹਾ ਸਾਢੇ ਅੱਠ ਕਿੱਲੇ ਜਿਹੜੀ ਹੁਣ ਸਾਡੇ ਨਾਮ ਬੋਲਦੀ ਹੈ ਨਾ, ਹੈਗੀ ਤਾਂ ਜ਼ਿਆਦਾ ਜਗ੍ਹਾ ਸੀ, ਪਰ ਇਹਨਾਂ ਨੇ ਹੇਰਫੇਰੀ ਕਰਕੇ ਨਾ, ਕਾਗਜ਼ਾਂ ਹੇਰਫੇਰ ਕਰਕੇ ਸਾਰੀ ਜਗ੍ਹਾ ਤੇ ਕਬਜ਼ਾ ਕਰ ਲਿਆ।
ਹਾਂਜੀ ਹਾਂਜੀ।
ਇਸ ਕਬਜ਼ੇ ਇਸ ਜਗ੍ਹਾ ਤੇ ਵੀ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਸੀਗਾ, ਇਹਦਾ ਪ੍ਰੂਫ ਹੁਣ ਵੀ ਹੈਗਾ, ਸਾਨੂੰ ਨਿਸ਼ਾਨਦੇਹੀ ਮਿਲ ਚੁੱਕੀ ਹੈ, ਫਿਰ ਵੀ ਇਹਦਾ ਪ੍ਰੂਫ ਹੈਗਾ।
ਅੱਛਾ ਜੀ। ਹਾਂਜੀ
ਬਾਹਰਲੇ ਪਾਸੇ ਨਾ ਮੇਨ ਰੋਡ ਹੈ ਜਿਹੜੀ, ਉੱਥੇ ਇੱਕ ਮੇਰੇ ਕੋਲ ਮੋਬਾਈਲ ਦੇ ਵਿੱਚ ਉਹਦੀ ਫੋਟੋ ਵੀ ਖਿੱਚੀ ਹੋਈ ਹੈ, ਉਹਦੇ 'ਚ ਇੱਕ ਹੁਣ ਵੀ ਬੋਰਡ ਲੱਗਿਆ ਹੋਇਆ ਕਿ ਇਹ ਇਹ ਜਗ੍ਹਾ ਸਵਰਾਜ ਮਾਜ਼ਦਾ ਦੀ ਮਲਕੀਅਤ ਹੈ ਹੁਣ ਵੀ।
ਹਾਂਜੀ ਹਾਂਜੀ। ਅੱਛਾ ਜੀ।
ਜਦ ਕਿ ਜਦ ਕਿ ਅਸੀਂ ਜਦੋਂ ਧਰਨਾ ਲਾ ਕੇ ਜਗ੍ਹਾ ਦਾ ਆਜ਼ਾਦ ਕਰਾਈ ਹੈ ਤੇ ਉਹ ਉਹਦੀ ਨਿਸ਼ਾਨਦੇਹੀ ਵੀ ਦੇ ਚੁੱਕੇ ਆ ਸਾਨੂੰ।
ਜਿਵੇਂ ਹੁਣ
ਨਿਸ਼ਾਨਦੇਹੀ ਜੇ ਸਾਡੀ ਜਗ੍ਹਾ ਹੈ ਤਾਂ ਹੀ ਇਹਨਾਂ ਨੇ ਨਿਸ਼ਾਨਦੇਹੀ ਸਾਨੂੰ ਦਿੱਤੀ ਹੈ,
ਹਾਂਜੀ ਹਾਂਜੀ
ਹਾਂ
ਤੇ ਬੋਰਡ ਇਹਨਾਂ ਦਾ ਪ੍ਰੂਫ ਹੁਣ ਵੀ ਕਰਦਾ ਵੀ ਇਹਨਾਂ ਦੇ ਮਨ 'ਚ ਕਿੰਨੀ ਬੇਈਮਾਨੀ ਸੀ।
ਹਾਂਜੀ
ਇਹਨਾਂ ਨੇ ਸਾਡੇ ਇਤਿਹਾਸ ਨਾਲ ਬਹੁਤ ਧੱਕਾ ਕੀਤਾ। ਇਹ ਇੱਥੋਂ ਜਿੱਥੋਂ ਤੁਸੀਂ ਹੁਣ ਇੱਥੋਂ ਲੰਘ ਕੇ ਆਏ ਨਾ,
ਹਾਂਜੀ
ਹਾਂਜੀ
ਇੱਥੋਂ ਤਾਂ ਤੁਸੀਂ ਐਂ ਲੱਗਦਾ ਸੀ ਵੀ ਇਹ ਪੌੜੀਆਂ ਹੁਣੇ ਗਈਆਂ ਤੇ ਗਈਆਂ।
ਹਾਂਜੀ, ਇਹ ਤਾਂ ਹੈ।
ਇਹਨਾਂ ਨੇ ਸੀਮਟ ਸਮੁੰਟ ਪਾ ਕੇ ਸਾਡੇ ਧਰਨੇ ਦੇ ਨਾਲ ਇਹਨਾਂ ਨੇ ਸੀਮਟ ਸਮੁੰਟ ਪਾ ਕੇ ਇਹਨਾਂ ਥੋੜ੍ਹਾ ਜਿਹਾ ਰਿਪੇਅਰ ਕੀਤਾ, ਕੋਈ ਜ਼ਿਆਦਾ ਹਲੇ ਵੀ ਸੇਫ ਨਹੀਂ ਹੈਗਾ ਹੁਣ।
ਉੱਪਰ ਵੀ ਨਿਸ਼ਾਨ ਸਾਹਿਬ ਕੋਲ ਵੀ ਨਾ ਇੱਧਰੋਂ ਉਹ ਟੁੱਟਿਆ ਪਿਆ ਸਾਰਾ।
ਹਾਂ ਹਾਂ, ਉਹ ਬਸ ਇਹਨਾਂ ਨੇ ਆਹ ਜਿਹੜੀ ਖਾਈ ਪਾਈ ਹੈ ਨਾ ਪਹਾੜ ਦੇ ਵਿੱਚ, ਆਹ ਜਿਹੜੀ ਖਾਈ ਪਾਈ ਹੈ, ਇਹ ਪਹਾੜੀ ਸੀਗਾ, ਇਹਨਾਂ ਨੇ ਇਸੇ ਕਰਕੇ ਪਾਈ ਹੈ ਕਿ ਦੋ ਚਾਰ ਮੀਂਹ ਤੇਜ਼ ਪੈਣ, ਪਹਾੜ ਡਿੱਗੇ, ਅਸੀਂ ਲੋਕਾਂ ਨੂੰ ਕਹੀਏ ਵੀ ਮੀਂਹ ਕਰਕੇ ਪਹਾੜ ਡਿੱਗ ਗਿਆ
ਹਾਂਜੀ, ਅੱਛਾ ਜੀ।
ਹਾਂਜੀ
ਤੇ ਨਿਸ਼ਾਨ ਦਾ ਨਿਸ਼ਾਨ ਦਾ ਥੱਲੇ ਹੋ ਗਿਆ, ਤੇ ਅਸੀਂ ਬਾਹਰੋਂ ਚਾਰ ਦਰ ਦੀਵਾਰੀ ਬਣਾਈਏ ਤੇ ਆਪਣਾ ਕਬਜ਼ਾ ਕਰਕੇ ਆਰਾਮ ਨਾਲ ਬੈਠੀਏ।
ਅੱਛਾ ਜੀ।
ਬਸ ਹੁਣ ਜੇ ਗੁਰੂ ਸਾਹਿਬ ਦੀ ਦਇਆ ਨਾ ਹੁੰਦੀ ਤੇ ਇਹ ਬੱਸਾਂ ਹੁਣ ਇੱਥੇ ਤੱਕ ਬੱਸਾਂ ਹੀ ਹੋਣੀਆਂ ਸੀ।
ਹਾਂ
ਹਾਂਜੀ, ਇਹ ਤਾਂ ਹੈਗਾ।
ਹੁਣ ਸਾਨੂੰ ਇਹ ਜਿੱਥੇ ਆ ਜਾਲੀਆਂ ਲੱਗੀਆਂ ਨਾ, ਇਹ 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 ਜਾਲੀਆਂ ਤੱਕ ਸਾਨੂੰ ਸਾਢੇ ਅੱਠ ਕਿੱਲੇ ਅੱਗੇ ਤੱਕ ਥੱਲੇ ਸਾਨੂੰ ਇਹ ਸਾਡਾ ਰਸਤਾ ਵੀ ਇਹੀ ਹੁੰਦਾ ਸੀਗਾ,
ਦਿਖਾਈ ਬਸ ਉੱਧਰ।
ਹਾਂਜੀ
ਕਿਉਂਕਿ ਸ਼ੇਰੇ ਪੰਜਾਬ ਰਾਜਾ maharajaranjitsingh Ji ਜਦੋਂ ਇੱਥੇ ਆਏ ਸੀਗੇ, ਕਿਆ ਉਹ ਬਾਈ ਏਅਰ ਆਏ ਸੀਗੇ?
ਹਾਂਜੀ ਹਾਂ
ਉਹ ਤਾਂ
ਪੈਰਾਸ਼ੂਟ ਨਾਲ ਉੱਪਰ ਉਤਰੇ ਸੀਗੇ?
ਹਾਂ ਹਾਂਜੀ
ਉਦੋਂ ਤਾਂ ਜਹਾਜ਼ ਵੀ ਨਹੀਂ ਸੀ ਚੱਲਦੇ। ਤੇ ਇਹਨਾਂ ਨੇ ਸਾਨੂੰ ਇਹ ਰਸਤੇ ਤੇ ਵੀ ਕਬਜ਼ਾ ਕੀਤਾ ਆ, ਜਿਹੜਾ ਮੇਨ ਸਾਡਾ ਰਸਤਾ ਹੈ।
ਹਾਂਜੀ।
ਇਹਨਾਂ ਨੇ ਸਾਨੂੰ ਕਿਹਾ ਵੀ ਅੱਗੋਂ ਤੁਸੀਂ ਪਹਾੜੀ ਖੋਦ ਕੇ ਅਸੀਂ ਤੁਹਾਨੂੰ ਰਸਤਾ ਬਣਾ ਦਿੰਦੇ ਹਾਂ, ਪਰ ਉਹ ਵੀ ਤਿੰਨ ਚਾਰ ਸਟੈਪ ਤੁਸੀਂ ਇੱਧਰੋਂ ਹੀ ਆਏ ਸੀਗੇ, ਇੱਧਰੋਂ ਆਏ ਨਾ,
ਹਾਂਜੀ। ਨਹੀਂ, ਇੱਧਰੋਂ ਆਏ ਜੀ।
ਹਾਂਜੀ, ਇੱਧਰ ਵੀ ਨਾ।
ਇੱਧਰੋਂ ਰਾਹ ਬਣਾ ਰਹੇ ਆ, ਲੇਕਿਨ ਬਹੁਤਾ ਸੇਫ ਨਹੀਂ ਹੈਗਾ, ਤੇ ਬਾਈਕ ਤਾਂ ਆਈ ਆਈ ਨਹੀਂ ਸਕਦੀ, ਤੇ ਥੱਲੋਂ ਤੁਸੀਂ ਉੱਤੋਂ ਉੱਪਰ ਆ ਸਕਦੇ ਆ।
ਅੱਛਾ ਜੀ।
ਇਹ ਕੰਪਨੀ ਵਾਲੇ ਬਣਾ ਕੇ ਦੇ ਰਹੇ ਆ, ਥੱਲੇ ਸੜਕ ਤੋਂ ਦੋ ਚਾਰ ਸਟੈਪ ਸਟੈਪ ਬਣਾ ਤੇ ਉਸ ਤੋਂ ਬਾਅਦ ਹਲੇ ਤੱਕ ਕੰਮ ਰੁਕਿਆ ਹੋਇਆ।
ਅੱਛਾ ਜੀ।
ਉਹ ਉਰੋਂ ਕਿੰਨੀ ਕੁ ਦੂਰ ਇੱਧਰੋਂ?
ਉਹ ਹੈ ਤਾਂ ਨੇੜੇ ਹੀ ਹੈ।
ਅੱਛਾ ਜੀ।
ਹਾਂ, ਤੁਸੀਂ ਬਾਈਕ ਤੇ ਆਏ?
ਹਾਂਜੀ।
ਬਾਈਕ ਫਿਰ ਇੱਧਰ ਜਾਣੀ ਹੈ।
ਬਾਈਕ 'ਤੇ ਆਏ।
ਨਾ ਤੁਰ ਕੇ ਦੇਖਾਂਗੇ ਆਪਾਂ ਉਹਦੇ ਨਾਲ।
ਹਾਂ, ਦੇਖਣਾ ਦੇਖਿਆ, ਕੋਈ ਕੋਈ ਦਿੱਕਤ ਨਹੀਂ, ਥੋੜ੍ਹਾ ਸੇਫ ਜਾਇਓ। ਉੱਥੇ ਇੱਕ ਰੱਸੀ ਵੀ ਬੰਨੀ ਹੋਈ ਹੈ, ਕਿਉਂਕਿ ਰਸਤਾ ਬਹੁਤ ਪਿੱਛੇ ਪਹਾੜੀ ਹੋਇਆ
ਅੱਛਾ ਜੀ। ਅੱਛਾ ਜੀ।
ਅੱਛਾ ਜੀ।
ਹੈ, ਖਾਈ ਹੈ, ਰਹਿਣ ਦੋ, ਕਿਆ ਦੇਖਣਾ। ਹਾਂਜੀ, ਤੇ
ਨਾ ਉੱਤੇ ਨਹੀਂ ਜਾਵਾਂਗੇ, ਉਹ ਦੇਖਣਾ ਕੀ ਕੀ
ਹਾਂ, ਦਿਖਾ ਲਿਆਵਾਂਗੇ,
ਆ ਦੇਖਣਾ ਦੇਖ ਲਓ,
ਹਾਂ।
ਕੋਈ ਨਹੀਂ।
ਆ ਕੋਈ ਗੱਲ ਦੇਖ ਲਓ, ਕੋਈ ਇੱਥੋਂ ਚੱਲ ਜਾਓ, ਕੋਈ ਨਹੀਂ ਰੋਕੇਗਾ।
ਚਲੋ ਆ ਜਾ, ਹੁਣ ਦੇਖਣਾ।
ਠੀਕ ਹੈ, ਠੀਕ ਹੈ ਸਰ, ਨਾ ਕੋਈ ਗੱਲ
ਧੰਨਵਾਦ ਜੀ।
ਬਾਪੂ ਜੀ ਸੇਵਾ ਕਰਦੇ ਨੇ ਜੀ ਉਰੇ।
ਨਾ। ਹਾਂ, ਮੈਂ ਮਤਲਬ ਸੇ- ਸੇਵਾ।
ਸੇਵਾ ਕਰ।
ਹਾਂ ਹਾਂਜੀ,
ਚਲੋ ਠੀਕ ਹੈ ਬਾਪੂ ਜੀ।
ਠੀਕ ਹੈ।
ਫਿਰ ਇੱਥੇ ਰਹਿੰਦੇ ਤੁਸੀਂ?
ਹਾਂ, ਰਾਤ ਇੱਥੇ, ਰਾਤ ਇੱਥੇ, ਰਾਤ ਬਸ ਗੁਰੂ ਮਹਾਰਾਜ ਰਾਖਾ ਹੈ, ਗੁਰੂ ਸਾਹਿਬ ਰਾਖੀ ਹੈ।
ਅੱਛਾ ਜੀ, ਰਾਤ ਨੂੰ ਇੱਥੇ ਜੇ ਮੀਂਹ ਕਣੀ ਹੁੰਦੀ? ਅੱਛਾ ਜੀ, ਦੇਖ ਲਓ ਬਾਈ।
ਮੇਰਾ ਨਾਮ ਹੈ ਬਾਬਾ ਰਜਿੰਦਰਪਾਲ ਸਿੰਘ ਜੀ, ਜਿਹੜੇ ਪਹਿਲੇ ਦਿਨ ਧਰਨੇ ਤੇ ਸਟਾਰਟਿੰਗ ਦੇ ਮੈਂ ਹੀ ਬੈਠਾ ਸੀ।
ਠੀਕ ਹੈ,
ਹਾਂ, ਗੁਰੂ ਸਾਹਿਬ ਦੀ ਕਿਰਪਾ।
ਪਹਿ- ਜਿੱਦਣ ਪਹਿਲਾਂ ਸਟਾਰਟ ਹੋਇਆ ਨਾ ਧਰਨਾ, ਬਾਪੂ ਜੀ ਪਹਿਲੇ ਦਿਨ ਹੀ ਬੈਠੇ ਸੀਗੇ।
ਹਾਂ, ਪਹਿਲੇ ਦਿਨ ਸਟਾਰਟ। ਸਾਰੀ ਵੀਡੀਓ ਹੈਗੀ ਮੇਰੀ। ਛੇ ਦਸੰਬਰ ਨੂੰ ਸਟਾਰਟ ਹੋਇਆ ਸੀ।
ਤੇ ਦੇਖ ਲਓ ਇੱਥੇ ਰਹਿੰਦੇ ਬਾਬਾ ਜੀ ਮੀਂਹ ਕਣੀ ਚ ਵੀ ਏਦਾਂ ਹੀ ਬਹੁਤ।
ਹਾਂ, ਉਸ ਪਵੇ ਕੁਛ ਰਾਤ ਬੜੀ ਠੰਡ ਸੀਗੀ, ਠੰਡ ਲੱਗੀ ਹੈ, ਲੇਕਿਨ ਪਤਾ ਕਿਆ ਹੁੰਦਾ ਜੀ, ਗੁਰੂ ਸਾਹਿਬ ਦਾ ਹੁਕਮ ਮੰਨਣਾ ਜ਼ਰੂਰੀ ਹੁੰਦਾ ਤੇ ਉਹਨਾਂ ਦੇ ਹੁਕਮ ਨਾਲ ਹੀ ਹੋ ਰਿਹਾ ਸਾਰਾ ਕੁਝ।
ਹਾਂਜੀ,
ਉਹਨਾਂ ਦਾ ਹੁਕਮ ਮੰਨਣਾ ਬਹੁਤ ਜ਼ਰੂਰੀ ਹੈ।
ਹਾਂਜੀ,
ਫਿਰ ਲੰਗਰ ਪਾਣੀ ਦਾ ਤੁਸੀਂ ਕਿੱਦਾਂ ਕਰਦੇ ਜੀ?
ਲੰਗਰ ਪਾਣੀ ਇੱਕ ਟਾਈਮ ਰੋਟੀ ਖਾਣੀ ਹੁੰਦੀ ਹੈ, ਨਾਲ ਹੀ ਟਿੱਬੀ ਸਾਹਿਬ ਗੁਰਦੁਆਰਾ ਹੈਗਾ, ਉੱਥੋਂ ਪ੍ਰਸ਼ਾਦਾ ਛਕ ਆਈਦਾ।
ਠੀਕ ਹੈ ਜੀ।
ਜਾਂ ਮੈਨੂੰ ਕਈ ਵਾਰ ਵੈਸੇ ਸਿਕਿਉਰਿਟੀ ਵਾਲੇ ਚੰਗੇ ਆ, ਇਹਨਾਂ ਦੇ ਆਪਣਾ ਖਾਣਾ ਹੁੰਦਾ ਨਾ, ਤੇ ਇਹ ਮੈਨੂੰ ਦੇ ਜਾਂਦੇ ਆ, ਕਦੇ ਚਾਹ ਵੀ ਦੇ ਜਾਂਦੇ ਆ ਕਦੇ।
ਹਾਂਜੀ, ਅੱਛਾ ਜੀ, ਠੀਕ ਹੈ ਜੀ। ਹਾਂਜੀ, ਇਹ ਤਾਂ ਚਲੋ ਵਧੀਆ ਹੁੰਦਾ ਨੇ, ਉਹਨਾਂ ਨੂੰ ਕੋਈ ਉਹ ਹੋਣਾ।
ਹਾਂ, ਵਧੀਆ ਬੰਦੇ ਨੇ, ਮਾਲਕਾਂ ਦੀ ਗੱਲ ਹੁੰਦੀ ਹੈ।
ਹਾਂਜੀ, ਇਹ ਤਾਂ ਆਪਣੀ ਜੋਬ ਕਰਦੇ ਨੇ।
ਇਹ ਵੀ ਜੋਬ ਕਰਦੇ ਨੇ, ਇਹ ਵੀ ਸਾਡੇ ਵਰਗੇ ਨੇ, ਬੜੀ ਇੱਜ਼ਤ ਕਰਦੇ, ਬਹੁਤ ਪ੍ਰੇਮ ਪਿਆਰ ਹੈ ਸਾਡਾ ਇਹਨਾਂ ਨਾਲ, ਕੋਈ ਦਿੱਕਤ ਨਹੀਂ ਗੱਲ ਹੈਗੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਚਲੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਚਲੋ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਹੁਤ ਵਧੀਆ ਲੱਗਾ ਬਾਬਾ ਜੀ ਨਾਲ ਗੱਲ ਕਰਕੇ ਤੇ ਵਧੀਆ ਇਤਿਹਾਸ ਬਾਰੇ ਦੱਸਿਆ ਉਹਨਾਂ ਨੇ ਆਪਾਂ ਨੂੰ। ਤੇ ਆਪਾਂ ਦੇਖਿਆ ਇੱਧਰ ਨੂੰ ਬਾਬਾ ਜੀ ਕਹਿੰਦੇ ਨੇ ਕਿ ਰਸਤਾ ਹੈਗਾ ਇੱਕ
ਹਜੇ ਬਣਾ ਕੇ ਦੇ ਰਹੇ ਨੇ, ਬਾਕੀ ਹਜੇ ਕੁਝ ਪਤਾ ਨਹੀਂ ਹੈਗਾ ਵੀ ਕਦ ਤੱਕ ਬਣੂਗਾ, ਕਦ ਤੱਕ ਨਹੀਂ ਬਣੂਗਾ ਯਾਰ।
ਇਹ ਮਤਲਬ ਬਾਈਕ ਵਗੈਰਾ ਸਾਧਨ ਸੁਧਨ ਤੇ ਆਪਾਂ ਆ ਨਹੀਂ ਸਕਦੇ ਇੱਥੇ। ਇੱਥੇ ਆਪਾਂ ਨੂੰ ਪੈਦਲ ਹੀ ਤੋਂ ਇਹ ਬੜੇ ਸਾਧਨ ਤੇ ਸਾਧਨ ਤੇ ਆਉਣਾ ਪੈਂਦਾ, ਜਿਹੜੇ ਸਾਡੇ ਦੱਸ ਰਹੇ ਆ ਪਤਾ ਕੋਈ
ਪੈਦਲ ਯਾਤਰਾ।
ਪੈਦਲ ਯਾਤਰਾ ਕਰਨੀ ਪੈਂਦੀ ਹੈ। ਚਲੋ ਬਾਬਾ ਜੀ ਕਹਿੰਦਾ ਰਿਸਕ ਨਾ ਲਿਓ, ਕਹਿੰਦਾ ਉੱਤੇ ਨਾ ਜਾਇਓ, ਵੀ ਕਹਿੰਦਾ ਪਿੱਛੇ ਹੈਗੀ ਖਾਈ। ਪਰ ਹੁਣ ਇੱਕ ਵਾਰ ਜਾ ਕੇ ਦੇਖਿਓ ਨੇ ਆ ਕਿੱਦਾਂ ਦਾ ਹਨਾ, ਇਹਦਾ ਰੇਤਾ ਹੀ ਰੇਤਾ ਓਏ, ਕੀ ਗੱਲ
ਵੈਸੇ ਤਾਂ ਰੇਤੀ ਆ ਯਾਰ, ਜੇ ਮਾੜਾ ਜਿਹਾ ਮੀਂਹ ਆ ਗਿਆ ਤਾਂ ਸਾਰਾ ਢਹਿ ਜਾਣਾ ਇਹ। ਤਾਈਓ ਤਾਂ ਸਰਕਾਰ ਵੀ ਨਹੀਂ ਇਹਦੇ ਵੱਲ ਨੂੰ ਕਰ ਰਹੀ ਮੂੰਹ।
ਪਰ ਏਦਾਂ ਨਹੀਂ ਹੋਣਾ ਚਾਹੀਦਾ ਦੇਖ ਲਓ। ਬੱਸੇ ਬੱਸੇ ਖੜੀਆਂ ਅਜੇ ਤਾਂ ਜਿੱਦਾਂ ਬਾਉਂਡਰੀ ਦਿਖ ਰਹੀ ਆ, ਇਹੀ ਬਸ ਜਗ੍ਹਾ ਦਿੱਤੀ ਆ ਬਾਬਾ ਜੀ ਆਪਣੇ।
ਅੱਠ ਕਿੱਲੇ ਦਿੱਤੇ ਗਏ ਨੇ ਕਹਿੰਦੇ, ਅੱਠ ਅੱਠ ਕਿੱਲੇ ਦਿੱਤੇ ਗਏ ਨੇ ਕਹਿੰਦੇ। ਇਹ ਸਾਰੀ ਆਪ- ਵੈਸੇ ਤਾਂ ਆਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਉਹਨਾਂ ਦਾ ਰਾਜ ਹੁੰਦਾ ਸੀ ਜਦ, ਸਾਰੀ ਇਹਨਾਂ ਕੋਲ ਸੀ।
ਬਸ।
ਉਹ ਪੱਗ ਬੰਨੀ ਤੋਂ ਪ੍ਰਾਊਡ ਬੜਾ ਹੁੰਦਾ, ਉਹ ਸਿਰ ਉੱਤੇ ਤਾਜਾਂ ਵਾਲਿਆ। ਉਹ ਤੀਰ ਕੰਨ ਚੋਂ ਕਢਾਤਾ ਪੈਂਦੇ ਖਾਂ ਦੇ, ਉਹ ਧੰਨ ਬਾਪੂ ਬਾਜਾਂ ਵਾਲਿਆ।